ਹਾਂਜੀ, ਖੜੇ ਹਾਂ ਦੋਰਾਹਾ ਦੇ ਬੇਅੰਤ ਸਿੰਘ ਚੌਂਕ ਵਿਖੇ, ਜਿੱਥੇ ਕਿ ਜ਼ਿਲ੍ਹਾ ਕਾਂਗਰਸ ਕਮੇਟੀ ਖੰਨਾ ਵੱਲੋਂ ਇੱਕ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ। ADGP ਵਾਈ ਪੂਰਨ ਕੁਮਾਰ, ਜਿਨ੍ਹਾਂ ਨੇ ਪਿਛਲੇ ਦਿਨੀਂ ਸੁਸਾਈਡ ਕਰ ਲਈ ਸੀ, ਆਤਮ ਹੱਤਿਆ ਕਰ ਲਈ ਸੀ, ਤੇ ਉਹਨਾਂ ਨੂੰ ਆਤਮ ਹੱਤਿਆ ਕਰਨ ਦੇ ਲਈ ਮਜਬੂਰ ਕਰਨ ਦੇ ਦੋਸ਼ ਲੱਗੇ ਸਨ। ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਕਾਂਗਰਸ ਦੇ ਵਰਕਰਾਂ ਵੱਲੋਂ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ। ਦੋਰਾਹਾ ਦੇ ਬੇਅੰਤ ਸਿੰਘ ਚੌਂਕ ਤੋਂ ਜੋ ਸ਼ੁਰੂ ਹੋ ਕੇ ਰੇਲਵੇ ਲਾਈਨਾਂ ਤੱਕ ਜਾਵੇਗਾ। ਦੇਖ ਸਕਦੇ ਹੋ ਕਿ ਕਾਂਗਰਸ ਦੇ ਜੋ ਨੇਤਾ ਨੇ, ਦਿੱਗਜ ਨੇਤਾ ਨੇ, ਇੱਥੇ ਪੁੱਜੇ ਨੇ, ਜੋ ਵਰਕਰ ਨੇ ਉਹ ਪੁੱਜੇ ਨੇ। ਸਾਬਕਾ ਐਮਐਲਏ ਸਰਦਾਰ ਲਖਵੀਰ ਸਿੰਘ ਲੱਖਾ ਉਚੇਚੇ ਤੌਰ ਤੇ ਪੁੱਜੇ ਨੇ। ਬੰਤ ਸਿੰਘ ਦਬੁਰਜੀ ਜੀ ਔਰ ਰਜਿੰਦਰ ਗਹੀਰ, ਮਨਦੀਪ ਸਿੰਘ ਮੰਗਟ, ਲੰਬੜਦਾਰ ਪੱਪੂ ਜੀ ਤੋਂ ਇਲਾਵਾ ਬਹੁਤ ਸਾਰੇ ਜੋ ਵਰਕਰ ਨੇ ਇੱਥੇ ਪੁੱਜੇ ਹੋਏ ਨੇ।
ਬੀਜੇਪੀ ਸਰਕਾਰ ਮੁਰਦਾਬਾਦ! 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 ਦਲਿਤ ਵਿਰੋਧੀ ਸਰਕਾਰ ਮੁਰਦਾਬਾਦ! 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 ਦਲਿਤ ਵਿਰੋਧੀ ਸਰਕਾਰ ਮੁਰਦਾਬਾਦ! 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 ਬੀਜੇਪੀ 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 ਸਰਕਾਰ ਮੁਰਦਾਬਾਦ! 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 ਦਲਿਤ ਵਿਰੋਧੀ ਸਰਕਾਰ ਮੁਰਦਾਬਾਦ! ਮੁਰਦਾਬਾਦ!
ਮਾਰਚ ਕੱਢਿਆ ਗਿਆ।
ਪਿਛਲੇ ਹਫਤੇ ਤੋਂ ADGP ਰੈਂਕ ਦੇ ਆਈਪੀਐਸ ਅਫਸਰ ਬਾਈ ਪੂਰਨ ਕੁਮਾਰ ਨੇ ਜਿਹੜੀ ਸੁਸਾਈਡ ਹੋਈ ਆ, ਉਹ ਸੁਸਾਈਡ ਨਹੀਂ ਹੋਈ, ਉਹਨੂੰ ਜਾਤੀ ਤੌਰ ਤੇ ਉਹ ਤੇ ਜਿਹੜਾ ਤਸ਼ੱਦਦ ਕੀਤਾ ਜਾ ਰਿਹਾ ਸੀ ਸੀਨੀਅਰ ਅਫਸਰਾਂ ਦਾ ਜਾਤ ਦੇ ਆਧਾਰ ਤੇ, ਉਸ ਪੀੜਾ ਤੇ ਉਤਪੀੜਨ ਤੋਂ ਉਹਨਾਂ ਨੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਆ। ਜਿਹੜਾ ਉਹਨਾਂ ਦਾ ਸੁਸਾਈਡ ਨੋਟ ਨਿਕਲਿਆ, ਉਹਦੇ ਵਿੱਚ ਪਾਰਟਿਕੂਲਰ ਨਾਂ ਦਰਜ ਕੀਤੇ ਨੇ ਜਿਨ੍ਹਾਂ ਜਿਨ੍ਹਾਂ ਇਨਸਾਨਾਂ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ, ਜਿਨ੍ਹਾਂ ਜਿਨ੍ਹਾਂ ਨੇ ਜਾਤੀ ਤੌਰ ਤੇ ਉਹਨਾਂ ਨੂੰ ਟੌਰਚਰ ਕੀਤਾ। ਸਾਡੀ ਡਿਮਾਂਡ ਆ ਵੀ ਉਹਨਾਂ ਤੇ ਬਾਈ ਨੇਮ ਪਰਚੇ ਦਰਜ ਹੋਣ, 302 ਦਾ ਮੁਕੱਦਮਾ ਦਰਜ ਹੋ ਕੇ ਉਹਨਾਂ ਦੀ ਜਿਹੜੀ ਇਨਸਾਫ ਦੀ ਮੰਗ ਆ ਕਾਂਗਰਸ ਪਾਰਟੀ ਕਰ ਰਹੀ ਆ, ਪੂਰੇ ਦੇਸ਼ ਅੰਦਰ ਕਰ ਰਹੀ ਆ। ਅੱਜ ਮੈਂ ਉਹਨਾਂ ਦੇ ਘਰੇ ਵੀ ਜਾ ਕੇ ਆਇਆ ਚੰਡੀਗੜ੍ਹ, ਉੱਥੇ ਵੀ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਲੀਡਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਪਾਰਟੀਆਂ ਦੇ ਆਗੂ, ਸਰਕਾਰਾਂ ਦੇ ਆਗੂ ਉੱਥੇ ਆ ਰਹੇ ਨੇ। ਤੇ ਬੀਜੇਪੀ ਦੀ ਜਿਹੜੀ ਸਰਕਾਰ ਆ ਹਰਿਆਣੇ ਦੇ ਵਿੱਚ, ਜਿਹੜੀ ਚਿਹਰਾ ਨੰਗਾ ਹੋ ਗਿਆ ਦਲਿਤ ਵਿਰੋਧੀ ਦੇਸ਼ ਅੰਦਰ, ਜਿਵੇਂ ਡੈਮੋਕ੍ਰੇਸੀ ਨੂੰ ਖਤਰਾ, ਸਾਡੇ ਲੋਕਤੰਤਰ ਦਾ ਘਾਣ ਹੋ ਰਿਹਾ, ਉਸੇ ਕੜੀ ਤਹਿਤ ਇਹ ਵੀ ਸੁਸਾਈਡ ਜਿਹੜੀ ਹੋਈ ਆ, ਉਹ ਵੀ ਡੈਮੋਕ੍ਰੇਸੀ ਦਾ ਘਾਣ ਹੋ ਰਿਹਾ। ਜਦ ਉੱਥੇ ਪਤਾ ਲੱਗਿਆ ਸਰਕਾਰੀ ਅਫਸਰਾਂ ਤੋਂ, ਜਿਹੜੀ FIR ਦਰਜ ਕੀਤੀ ਆ, ਉਹਦੇ ਵਿੱਚ ਕਿਸੇ ਦਾ ਨਾਂ ਨਹੀਂ ਦਿੱਤਾ। ਜਿਹੜਾ SC ST act ਲੱਗਦਾ, ਉਹਨੂੰ ਵੀ ਇਹ ਢਿੱਲੀਆਂ ਧਾਰਾਵਾਂ ਲਾ ਕੇ ਦਰਜ ਕੀਤਾ ਗਿਆ, ਜੋ ਕਿ ਬਹੁਤ ਨਿੰਦਣਯੋਗ ਆ। ਕਾਂਗਰਸ ਪਾਰਟੀ ਨੇ ਅੱਜ ਪੂਰੇ ਪੰਜਾਬ ਅੰਦਰ ਇਹ ਕੈਂਡਲ ਮਾਰਚ ਕੀਤਾ, ਜ਼ਿਲ੍ਹੇ ਖੰਨੇ ਅੰਦਰ ਸਾਡੇ ਸਾਥੀਆਂ ਸਮੇਤ ਜਿਹੜਾ ਕੈਂਡਲ ਮਾਰਚ ਕੀਤਾ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਵੀ ਜਿਹੜੇ ਜਿਹੜੇ ਦੋਸ਼ੀ ਨੇ, ਉਹਨਾਂ ਤੇ ਬਾਈ ਨੇਮ ਪਰਚੇ ਦਰਜ ਹੋਣੇ ਚਾਹੀਦੇ।
ਲੱਖਾ ਜੀ, ਗੱਲ ਕਰਦੇ ਹਾਂ, ਸਰਕਾਰ ਦੇ ਕੰਨ ਤੇ ਜੂੰ ਨਾ ਰੇਂਗੀ, ਫਿਰ ਅਗਲੀ ਕਾਰਵਾਈ ਕੀ ਹੈ?
ਅਗਲੀ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰਸ਼ਿਪ, ਚਾਹੇ ਦੇਸ਼ ਦੀ ਆ ਸ਼੍ਰੀਮਤੀ ਸੋਨੀਆ ਗਾਂਧੀ ਜੀ, ਮੱਲਿਕਾਰਜੁਨ ਖੜਗੇ ਜੀ, ਰਾਹੁਲ ਗਾਂਧੀ ਜੀ, ਉਹਨਾਂ ਨੇ ਆਉਣ ਵਾਲੇ ਦਿਨਾਂ 'ਚ ਜੋ ਵੀ ਪ੍ਰੋਗਰਾਮ ਉਲੀਕਣਗੇ, ਪੂਰੇ ਦੇਸ਼ ਅੰਦਰ ਇਸ ਨੂੰ ਲੈ ਕੇ ਜਾਊ ਤੇ ਹਰ ਹਾਲਤ 'ਚ ਇਹ ਜਿਹੜਾ ਹੱਕ ਆ, ਜਿਹੜਾ ਉਹਨਾਂ ਦੇ ਪਰਚਾ ਹੋਣਾ ਚਾਹੀਦਾ, ਉਹ ਕਰਾ ਕੇ ਹਟੂ ਕਾਂਗਰਸ ਪਾਰਟੀ।
ਲੱਖਾ ਜੀ, ਗੱਲ ਕਰਦੇ ਹਾਂ, ਭਗਵਾਨ ਵਾਲਮੀਕੀ ਜੀ ਬਾਰੇ ਵੀ ਅੱਜ ਤੱਕ ਦੀ ਰਿਪੋਰਟਰ ਵੱਲੋਂ ਭੱਦੀ ਸ਼ਬਦਾਵਲੀ ਵਰਤੀ ਗਈ, ਕੀ ਕਹਿਣਾ ਚਾਹੋਗੇ?
ਦੇਖੋ, ਇਹਨਾਂ ਲੋਕਾਂ ਦੀ ਜਿਹੜੀ ਮਾਨਸਿਕਤਾ, ਉਹ ਸਦੀਆਂ ਤੋਂ ਇਸ ਤਰ੍ਹਾਂ ਦੀ ਮਾਨਸਿਕਤਾ ਵੀ ਜਿਹੜੇ ਲਤਾੜੇ ਆ, ਗਰੀਬ, ਜਿਹੜਾ ਆਪਣੀ ਮਿਹਨਤ ਸਦਕੇ ਬਰਾਬਰ ਆਉਂਦਾ ਜਾਂ ਉੱਪਰ ਆਉਂਦਾ, ਉਹਨਾਂ ਪ੍ਰਤੀ ਇਹਨਾਂ ਦਾ ਜਾਤੀ ਦਾ ਜਿਹੜਾ ਘਿਨਾਉਣੀ ਹਰਕਤ ਆ, ਉਹ ਸਾਹਮਣੇ ਆਉਂਦੀ ਆ ਤੇ ਇਹਨਾਂ ਦਾ ਉੱਪਰਲਿਆਂ ਦਾ ਜਿਹੜਾ ਹੰਕਾਰ ਆ, ਉਹ ਸਾਹਮਣੇ ਆ ਜਾਂਦਾ ਵਾ। ਇਸ ਕਰਕੇ ਜਿਹੜਾ ਅੰਜਨਾ ਓਮ ਕਸ਼ਯਪ ਨੇ ਭਗਵਾਨ ਵਾਲਮੀਕ ਸੰਬੰਧ 'ਚ ਕਿਹਾ, ਉਹਦੀ ਕੜੀ ਸ਼ਬਦਾਂ 'ਚ ਨਿੰਦਾ ਕਰਦੇ ਆ। ਉਹਨਾਂ ਤੇ ਵੀ ਇਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ, ਜੋ ਅੱਗੇ ਵਾਸਤੇ ਹੋਰ ਲੋਕਾਂ ਨੂੰ ਵੀ ਪਤਾ ਲੱਗੇ।